ਵੇਲੇ ਉਥਲ-ਪੁਥਲ ਮਚ ਗਈ ਜਦੋਂ ਗ੍ਰੀਨ ਪਾਰਟੀ ਦੇ ਐਮਪੀ ਬੈਂਜਾਮਿਨ ਡੋਇਲ ਨੇ ਅਚਾਨਕ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ। ਉਹ 3 ਅਕਤੂਬਰ ਨੂੰ ਸੰਸਦ ਛੱਡ ਰਹੇ ਹਨ। ਡੋਇਲ ਨੇ ਕਿਹਾ ਕਿ ਉਹਨਾਂ ਨੇ ਆਪਣੀ ਖੁਸ਼ਹਾਲੀ ਅਤੇ ਪਰਿਵਾਰ ਦੀ ਸੁਰੱਖਿਆ ਨੂੰ ਪਹਿਲ ਦਿੱਤੀ ਹੈ, ਖਾਸ ਕਰ ਉਸ ਵੇਲੇ ਜਦੋਂ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ, ਹਿੰਸਾ ਅਤੇ ਨਫ਼ਰਤ ਭਰੇ ਭਾਸ਼ਣਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਡੋਇਲ ਨੇ ਜ਼ੋਰ ਦਿੰਦਿਆਂ ਕਿਹਾ ਕਿ ਨਿਊਜ਼ੀਲੈਂਡ ਦੀ ਰਾਜਨੀਤੀ ਨੂੰ ਹੋਰ ਸੁਰੱਖਿਅਤ ਅਤੇ ਸਭ ਤੋਂ ਸਹਿਜਮਈ ਥਾਂ ਬਣਾਉਣ ਦੀ ਲੋੜ ਹੈ। ਗ੍ਰੀਨ ਪਾਰਟੀ ਦੀ ਕੋ-ਲੀਡਰ ਮਾਰਾਮਾ ਡੇਵਿਡਸਨ ਨੇ ਉਹਨਾਂ ਦੇ ਯੋਗਦਾਨ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਇਹ ਘਟਨਾ ਦਰਸਾਉਂਦੀ ਹੈ ਕਿ ਦੇਸ਼ ਨੂੰ ਰਾਜਨੀਤੀ ਵਿੱਚ ਸੁਰੱਖਿਅਤ ਸੁਨਿਸ਼ਚਿਤ ਕਰਨ ਲਈ ਹੋਰ ਕੰਮ ਕਰਨ ਦੀ ਲੋੜ ਹੈ। ਪਹਿਲਾਂ ਹਾਈ ਸਕੂਲ ਅਧਿਆਪਕ ਰਹੇ ਡੋਇਲ ਅਕਤੂਬਰ 2024 ਵਿੱਚ ਸੰਸਦ ਵਿੱਚ ਨਿਊਜ਼ੀਲੈਂਡ ਦੇ ਪਹਿਲੇ ਖੁੱਲ੍ਹੇ ਤੌਰ ਤੇ ਨਾਨ ਬਾਈਨਰੀ ਐਮਪੀ ਵਜੋਂ ਦਾਖਲ ਹੋਏ ਸਨ। ਹੁਣ ਉਹਨਾਂ ਦੀ ਜਗ੍ਹਾ ਕ੍ਰਾਈਸਟਚਰਚ ਦੇ ਸਾਬਕਾ ਸਿਟੀ ਕੌਂਸਲਰ ਮਾਈਕ ਡੇਵਿਡਸਨ ਲੈਣਗੇ। ਗ੍ਰੀਨ ਪਾਰਟੀ ਲਈ ਇਹ ਕਾਰਜਕਾਲ ਉਥਲ-ਪੁਥਲ ਭਰਿਆ ਰਿਹਾ ਹੈ। ਗੋਲਡਿਜ਼ ਗਾਹਰਮਾਨ ਦੇ ਸ਼ਾਪਲਿਫਟਿੰਗ ਸਕੈਂਡਲ ਤੋਂ ਲੈ ਕੇ ਦਾਰਲਿਨ ਟਾਨਾ ਦੇ ਮਾਈਗ੍ਰੈਂਟ ਸ਼ੋਸ਼ਣ ਮਾਮਲੇ ਦੇ ਵਿੱਚ ਅਤੇ ਫਾਆਨਾ ਫੈਂਸੋ ਕੋਲਿੰਸ ਦੀ ਅਚਾਨਕ ਮੌਤ ਨਾਲ ਗ੍ਰੀਨ ਪਾਰਟੀ ਨੂੰ ਬਹੁਤ ਹੀ ਉਤਾਰ-ਚੜ੍ਹਾਅ ਦਾ ਸਾਹਮਣਾ ਕਰਨਾ ਪਿਆ। ਨਿਊਜ਼ੀਲੈਂਡ ਦੀ ਸਿਆਸਤ ਦੇ ਵਿੱਚ ਉਸ ਵੇਲੇ ਉਥਲ-ਪੁਥਲ ਮਚ ਗਈ ਜਦੋਂ ਗ੍ਰੀਨ ਪਾਰਟੀ ਦੇ ਐਮਪੀ ਬੈਂਜਾਮਿਨ ਡੋਇਲ ਨੇ ਅਚਾਨਕ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ। ਉਹ 3 ਅਕਤੂਬਰ ਨੂੰ ਸੰਸਦ ਛੱਡ ਰਹੇ ਹਨ। ਡੋਇਲ ਨੇ ਕਿਹਾ ਕਿ ਉਹਨਾਂ ਨੇ ਆਪਣੀ ਖੁਸ਼ਹਾਲੀ ਅਤੇ ਪਰਿਵਾਰ ਦੀ ਸੁਰੱਖਿਆ ਨੂੰ ਪਹਿਲ ਦਿੱਤੀ ਹੈ, ਖਾਸ ਕਰ ਉਸ ਵੇਲੇ ਜਦੋਂ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ, ਹਿੰਸਾ ਅਤੇ ਨਫ਼ਰਤ ਭਰੇ ਭਾਸ਼ਣਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਡੋਇਲ ਨੇ ਜ਼ੋਰ ਦਿੰਦਿਆਂ ਕਿਹਾ ਕਿ ਨਿਊਜ਼ੀਲੈਂਡ ਦੀ ਰਾਜਨੀਤੀ ਨੂੰ ਹੋਰ ਸੁਰੱਖਿਅਤ ਅਤੇ ਸਭ ਤੋਂ ਸਹਿਜਮਈ ਥਾਂ ਬਣਾਉਣ ਦੀ ਲੋੜ ਹੈ। ਗ੍ਰੀਨ ਪਾਰਟੀ ਦੀ ਕੋ-ਲੀਡਰ ਮਾਰਾਮਾ ਡੇਵਿਡਸਨ ਨੇ ਉਹਨਾਂ ਦੇ ਯੋਗਦਾਨ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਇਹ ਘਟਨਾ ਦਰਸਾਉਂਦੀ ਹੈ ਕਿ ਦੇਸ਼ ਨੂੰ ਰਾਜਨੀਤੀ ਵਿੱਚ ਸੁਰੱਖਿਅਤ ਸੁਨਿਸ਼ਚਿਤ ਕਰਨ ਲਈ ਹੋਰ ਕੰਮ ਕਰਨ ਦੀ ਲੋੜ ਹੈ। ਪਹਿਲਾਂ ਹਾਈ ਸਕੂਲ ਅਧਿਆਪਕ ਰਹੇ ਡੋਇਲ ਅਕਤੂਬਰ 2024 ਵਿੱਚ ਸੰਸਦ ਵਿੱਚ ਨਿਊਜ਼ੀਲੈਂਡ ਦੇ ਪਹਿਲੇ ਖੁੱਲ੍ਹੇ ਤੌਰ ਤੇ ਨਾਨ ਬਾਈਨਰੀ ਐਮਪੀ ਵਜੋਂ ਦਾਖਲ ਹੋਏ ਸਨ। ਹੁਣ ਉਹਨਾਂ ਦੀ ਜਗ੍ਹਾ ਕ੍ਰਾਈਸਟਚਰਚ ਦੇ ਸਾਬਕਾ ਸਿਟੀ ਕੌਂਸਲਰ ਮਾਈਕ ਡੇਵਿਡਸਨ ਲੈਣਗੇ। ਗ੍ਰੀਨ ਪਾਰਟੀ ਲਈ ਇਹ ਕਾਰਜਕਾਲ ਉਥਲ-ਪੁਥਲ ਭਰਿਆ ਰਿਹਾ ਹੈ। ਗੋਲਡਿਜ਼ ਗਾਹਰਮਾਨ ਦੇ ਸ਼ਾਪਲਿਫਟਿੰਗ ਸਕੈਂਡਲ ਤੋਂ ਲੈ ਕੇ ਦਾਰਲਿਨ ਟਾਨਾ ਦੇ ਮਾਈਗ੍ਰੈਂਟ ਸ਼ੋਸ਼ਣ ਮਾਮਲੇ ਦੇ ਵਿੱਚ ਅਤੇ ਫਾਆਨਾ ਫੈਂਸੋ ਕੋਲਿੰਸ ਦੀ ਅਚਾਨਕ ਮੌਤ ਨਾਲ ਗ੍ਰੀਨ ਪਾਰਟੀ ਨੂੰ ਬਹੁਤ ਹੀ ਉਤਾਰ-ਚੜ੍ਹਾਅ ਦਾ ਸਾਹਮਣਾ ਕਰਨਾ ਪਿਆ। ਨਿਊਜ਼ੀਲੈਂਡ ਦੀ ਸਿਆਸਤ ਦੇ ਵਿੱਚ ਉਸ ਵੇਲੇ ਉਥਲ-ਪੁਥਲ ਮਚ ਗਈ ਜਦੋਂ ਗ੍ਰੀਨ ਪਾਰਟੀ ਦੇ ਐਮਪੀ ਬੈਂਜਾਮਿਨ ਡੋਇਲ ਨੇ ਅਚਾਨਕ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ। ਉਹ 3 ਅਕਤੂਬਰ ਨੂੰ ਸੰਸਦ ਛੱਡ ਰਹੇ ਹਨ। ਡੋਇਲ ਨੇ ਕਿਹਾ ਕਿ ਉਹਨਾਂ ਨੇ ਆਪਣੀ ਖੁਸ਼ਹਾਲੀ ਅਤੇ ਪਰਿਵਾਰ ਦੀ ਸੁਰੱਖਿਆ ਨੂੰ ਪਹਿਲ ਦਿੱਤੀ ਹੈ, ਖਾਸ ਕਰ ਉਸ ਵੇਲੇ ਜਦੋਂ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ, ਹਿੰਸਾ ਅਤੇ ਨਫ਼ਰਤ ਭਰੇ ਭਾਸ਼ਣਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਡੋਇਲ ਨੇ ਜ਼ੋਰ ਦਿੰਦਿਆਂ ਕਿਹਾ ਕਿ ਨਿਊਜ਼ੀਲੈਂਡ ਦੀ ਰਾਜਨੀਤੀ ਨੂੰ ਹੋਰ ਸੁਰੱਖਿਅਤ ਅਤੇ ਸਭ ਤੋਂ ਸਹਿਜਮਈ ਥਾਂ ਬਣਾਉਣ ਦੀ ਲੋੜ ਹੈ। ਗ੍ਰੀਨ ਪਾਰਟੀ ਦੀ ਕੋ-ਲੀਡਰ ਮਾਰਾਮਾ ਡੇਵਿਡਸਨ ਨੇ ਉਹਨਾਂ ਦੇ ਯੋਗਦਾਨ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਕਿ ਇਹ ਘਟਨਾ ਦਰਸਾਉਂਦੀ ਹੈ ਕਿ ਦੇਸ਼ ਨੂੰ ਰਾਜਨੀਤੀ ਵਿੱਚ ਸੁਰੱਖਿਅਤ ਸੁਨਿਸ਼ਚਿਤ ਕਰਨ ਲਈ ਹੋਰ ਕੰਮ ਕਰਨ ਦੀ ਲੋੜ ਹੈ। ਪਹਿਲਾਂ ਹਾਈ ਸਕੂਲ ਅਧਿਆਪਕ ਰਹੇ ਡੋਇਲ ਅਕਤੂਬਰ 2024 ਵਿੱਚ ਸੰਸਦ ਵਿੱਚ ਨਿਊਜ਼ੀਲੈਂਡ ਦੇ ਪਹਿਲੇ ਖੁੱਲ੍ਹੇ ਤੌਰ ਤੇ ਨਾਨ ਬਾਈਨਰੀ ਐਮਪੀ ਵਜੋਂ ਦਾਖਲ ਹੋਏ ਸਨ। ਹੁਣ ਉਹਨਾਂ ਦੀ ਜਗ੍ਹਾ ਕ੍ਰਾਈਸਟਚਰਚ ਦੇ ਸਾਬਕਾ ਸਿਟੀ ਕੌਂਸਲਰ ਮਾਈਕ ਡੇਵਿਡਸਨ ਲੈਣਗੇ। ਗ੍ਰੀਨ ਪਾਰਟੀ ਲਈ ਇਹ ਕਾਰਜਕਾਲ ਉਥਲ-ਪੁਥਲ ਭਰਿਆ ਰਿਹਾ ਹੈ। ਗੋਲਡਿਜ਼ ਗਾਹਰਮਾਨ ਦੇ ਸ਼ਾਪਲਿਫਟਿੰਗ ਸਕੈਂਡਲ ਤੋਂ ਲੈ ਕੇ ਦਾਰਲਿਨ ਟਾਨਾ ਦੇ ਮਾਈਗ੍ਰੇਂਟ ਸ਼ੋਸ਼ਣ ਮਾਮਲੇ ਦੇ ਵਿੱਚ ਅਤੇ ਫਾਆਨਾ ਫੈਂਸੋ ਕੋਲਿੰਸ ਦੀ ਅਚਾਨਕ ਮੌਤ ਨਾਲ ਗ੍ਰੀਨ ਪਾਰਟੀ ਨੂੰ ਬਹੁਤ ਹੀ ਉਤਾਰ ਚੜ੍ਹਾਅ ਦਾ ਸਾਹਮਣਾ ਕਰਨਾ ਪਿਆ। ਨਿਊਜ਼ੀਲੈਂਡ ਦੀ ਸਿਆਸਤ ਦੇ ਵਿੱਚ ਉਸ ਵੇਲੇ ਉਥਲ-ਪੁਥਲ ਮਚ ਗਈ ਜਦੋਂ ਗ੍ਰੀਨ ਪਾਰਟੀ ਦੇ ਐਮਪੀ ਬੈਂਜਾਮਿਨ ਡੋਇਲ ਨੇ ਅਚਾਨਕ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ। ਉਹ 3 ਅਕਤੂਬਰ ਨੂੰ ਸੰਸਦ ਛੱਡ ਰਹੇ ਹਨ। ਡੋਇਲ ਨੇ ਕਿਹਾ ਕਿ ਉਹਨਾਂ ਨੇ ਆਪਣੀ ਖੁਸ਼ਹਾਲੀ ਅਤੇ ਪਰਿਵਾਰ ਦੀ ਸੁਰੱਖਿਆ ਨੂੰ ਪਹਿਲ ਦਿੱਤੀ ਹੈ, ਖਾਸ ਕਰ ਉਸ ਵੇਲੇ ਜਦੋਂ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ, ਹਿੰਸਾ ਅਤੇ ਨਫ਼ਰਤ ਭਰੇ ਭਾਸ਼ਣਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਡੋਇਲ ਨੇ ਜ਼ੋਰ ਦਿੰਦਿਆਂ ਕਿਹਾ ਕਿ ਨਿਊਜ਼ੀਲੈਂਡ ਦੀ ਰਾਜਨੀਤੀ ਨੂੰ ਹੋਰ ਸੁਰੱਖਿਅਤ ਅਤੇ ਸਭ ਤੋਂ ਸਹਿਜਮਈ ਥਾਂ ਬਣਾਉਣ ਦੀ ਲੋੜ ਹੈ। ਗ੍ਰੀਨ ਪਾਰਟੀ ਦੀ ਕੋ-ਲੀਡਰ ਮਾਰਾਮਾ ਡੇਵਿਡਸਨ ਨੇ ਉਹਨਾਂ ਦੇ ਯੋਗਦਾਨ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਇਹ ਘਟਨਾ ਦਰਸਾਉਂਦੀ ਹੈ ਕਿ ਦੇਸ਼ ਨੂੰ ਰਾਜਨੀਤੀ ਵਿੱਚ ਸੁਰੱਖਿਅਤ ਸੁਨਿਸ਼ਚਿਤ ਕਰਨ ਲਈ ਹੋਰ ਕੰਮ ਕਰਨ ਦੀ ਲੋੜ ਹੈ। ਪਹਿਲਾਂ ਹਾਈ ਸਕੂਲ ਅਧਿਆਪਕ ਰਹੇ ਡੋਇਲ ਅਕਤੂਬਰ 2024 ਵਿੱਚ ਸੰਸਦ ਵਿੱਚ ਨਿਊਜ਼ੀਲੈਂਡ ਦੇ ਪਹਿਲੇ ਖੁੱਲ੍ਹੇ ਤੌਰ ਤੇ ਨਾਨ ਬਾਈਨਰੀ ਐਮਪੀ ਵਜੋਂ ਦਾਖਲ ਹੋਏ ਸਨ। ਹੁਣ ਉਹਨਾਂ ਦੀ ਜਗ੍ਹਾ ਕ੍ਰਾਈਸਟਚਰਚ ਦੇ ਸਾਬਕਾ ਸਿਟੀ ਕੌਂਸਲਰ ਮਾਈਕ ਡੇਵਿਡਸਨ ਲੈਣਗੇ। ਗ੍ਰੀਨ ਪਾਰਟੀ ਲਈ ਇਹ ਕਾਰਜਕਾਲ ਉਥਲ-ਪੁਥਲ ਭਰਿਆ ਰਿਹਾ ਹੈ। ਗੋਲਡਿਜ਼ ਗਾਹਰਮਾਨ ਦੇ ਸ਼ਾਪਲਿਫਟਿੰਗ ਸਕੈਂਡਲ ਤੋਂ ਲੈ ਕੇ ਦਾਰਲਿਨ ਟਾਨਾ ਦੇ ਮਾਈਗ੍ਰੇਂਟ ਸ਼ੋਸ਼ਣ ਮਾਮਲੇ ਦੇ ਵਿੱਚ ਅਤੇ ਫਾਆਨਾ ਫੈਂਸੋ ਕੋਲਿੰਸ ਦੀ ਅਚਾਨਕ ਮੌਤ ਨਾਲ ਗ੍ਰੀਨ ਪਾਰਟੀ ਨੂੰ ਬਹੁਤ ਹੀ ਉਤਾਰ ਚੜ੍ਹਾਅ ਦਾ ਸਾਹਮਣਾ ਕਰਨਾ ਪਿਆ। ਨਿਊਜ਼ੀਲੈਂਡ ਦੀ ਸਿਆਸਤ ਦੇ ਵਿੱਚ ਉਸ ਵੇਲੇ ਉਥਲ-ਪੁਥਲ ਮਚ ਗਈ ਜਦੋਂ ਗ੍ਰੀਨ ਪਾਰਟੀ ਦੇ ਐਮਪੀ ਬੈਂਜਾਮਿਨ ਡੋਇਲ ਨੇ ਅਚਾਨਕ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ। ਉਹ 3 ਅਕਤੂਬਰ ਨੂੰ ਸੰਸਦ ਛੱਡ ਰਹੇ ਹਨ। ਡੋਇਲ ਨੇ ਕਿਹਾ ਕਿ ਉਹਨਾਂ ਨੇ ਆਪਣੀ ਖੁਸ਼ਹਾਲੀ ਅਤੇ ਪਰਿਵਾਰ ਦੀ ਸੁਰੱਖਿਆ ਨੂੰ ਪਹਿਲ ਦਿੱਤੀ ਹੈ, ਖਾਸ ਕਰ ਉਸ ਵੇਲੇ ਜਦੋਂ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ, ਹਿੰਸਾ ਅਤੇ ਨਫ਼ਰਤ ਭਰੇ ਭਾਸ਼ਣਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਡੋਇਲ ਨੇ ਜ਼ੋਰ ਦਿੰਦਿਆਂ ਕਿਹਾ ਕਿ ਨਿਊਜ਼ੀਲੈਂਡ ਦੀ ਰਾਜਨੀਤੀ ਨੂੰ ਹੋਰ ਸੁਰੱਖਿਅਤ ਅਤੇ ਸਭ ਤੋਂ ਸਹਿਜਮਈ ਥਾਂ ਬਣਾਉਣ ਦੀ ਲੋੜ ਹੈ। ਗ੍ਰੀਨ ਪਾਰਟੀ ਦੀ ਕੋ-ਲੀਡਰ ਮਾਰਾਮਾ ਡੇਵਿਡਸਨ ਨੇ ਉਹਨਾਂ ਦੇ ਯੋਗਦਾਨ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਇਹ ਘਟਨਾ ਦਰਸਾਉਂਦੀ ਹੈ ਕਿ ਦੇਸ਼ ਨੂੰ ਰਾਜਨੀਤੀ ਵਿੱਚ ਸੁਰੱਖਿਅਤ ਸੁਨਿਸ਼ਚਿਤ ਕਰਨ ਲਈ ਹੋਰ ਕੰਮ ਕਰਨ ਦੀ ਲੋੜ ਹੈ। ਪਹਿਲਾਂ ਹਾਈ ਸਕੂਲ ਅਧਿਆਪਕ ਰਹੇ ਡੋਇਲ ਅਕਤੂਬਰ 2024 ਵਿੱਚ ਸੰਸਦ ਵਿੱਚ ਨਿਊਜ਼ੀਲੈਂਡ ਦੇ ਪਹਿਲੇ ਖੁੱਲ੍ਹੇ ਤੌਰ ਤੇ ਨਾਨ ਬਾਈਨਰੀ ਐਮਪੀ ਵਜੋਂ ਦਾਖਲ ਹੋਏ ਸਨ। ਹੁਣ ਉਹਨਾਂ ਦੀ ਜਗ੍ਹਾ ਕ੍ਰਾਈਸਟਚਰਚ ਦੇ ਸਾਬਕਾ ਸਿਟੀ ਕੌਂਸਲਰ ਮਾਈਕ ਡੇਵਿਡਸਨ ਲੈਣਗੇ। ਗ੍ਰੀਨ ਪਾਰਟੀ ਲਈ ਇਹ ਕਾਰਜਕਾਲ ਉਥਲ-ਪੁਥਲ ਭਰਿਆ ਰਿਹਾ ਹੈ। ਗੋਲਡਿਜ਼ ਗਾਹਰਮਾਨ ਦੇ ਸ਼ਾਪਲਿਫਟਿੰਗ ਸਕੈਂਡਲ ਤੋਂ ਲੈ ਕੇ ਦਾਰਲਿਨ ਟਾਨਾ ਦੇ ਮਾਈਗ੍ਰੇਂਟ ਸ਼ੋਸ਼ਣ ਮਾਮਲੇ ਦੇ ਵਿੱਚ ਅਤੇ ਫਾਆਨਾ ਫੈਂਸੋ ਕੋਲਿੰਸ ਦੀ ਅਚਾਨਕ ਮੌਤ ਨਾਲ ਗ੍ਰੀਨ ਪਾਰਟੀ ਨੂੰ ਬਹੁਤ ਹੀ ਉਤਾਰ ਚੜ੍ਹਾਅ ਦਾ ਸਾਹਮਣਾ ਕਰਨਾ ਪਿਆ।
ਨਿਊਜ਼ੀਲੈਂਡ ਦੀ ਸਿਆਸਤ ਦੇ ਵਿੱਚ ਉਸ ਵੇਲੇ ਉਥਲ-ਪੁਥਲ ਮਚ ਗਈ ਜਦੋਂ ਗ੍ਰੀਨ ਪਾਰਟੀ ਦੇ ਐਮਪੀ ਬੈਂਜਾਮਿਨ ਡੋਇਲ ਨੇ ਅਚਾਨਕ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ। ਉਹ 3 ਅਕਤੂਬਰ ਨੂੰ ਸੰਸਦ ਛੱਡ ਰਹੇ ਹਨ। ਡੋਇਲ ਨੇ ਕਿਹਾ ਕਿ ਉਹਨਾਂ ਨੇ ਆਪਣੀ ਖੁਸ਼ਹਾਲੀ ਅਤੇ ਪਰਿਵਾਰ ਦੀ ਸੁਰੱਖਿਆ ਨੂੰ ਪਹਿਲ ਦਿੱਤੀ ਹੈ, ਖਾਸ ਕਰ ਉਸ ਵੇਲੇ ਜਦੋਂ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ, ਹਿੰਸਾ ਅਤੇ ਨਫ਼ਰਤ ਭਰੇ ਭਾਸ਼ਣਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਡੋਇਲ ਨੇ ਜ਼ੋਰ ਦਿੰਦਿਆਂ ਕਿਹਾ ਕਿ ਨਿਊਜ਼ੀਲੈਂਡ ਦੀ ਰਾਜਨੀਤੀ ਨੂੰ ਹੋਰ ਸੁਰੱਖਿਅਤ ਅਤੇ ਸਭ ਤੋਂ ਸਹਿਜਮਈ ਥਾਂ ਬਣਾਉਣ ਦੀ ਲੋੜ ਹੈ। ਗ੍ਰੀਨ ਪਾਰਟੀ ਦੀ ਕੋ ਲੀਡਰ ਮਾਰਾਮਾ ਡੇਵਿਡਸਨ ਨੇ ਉਹਨਾਂ ਦੇ ਯੋਗਦਾਨ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਇਹ ਘਟਨਾ ਦਰਸਾਉਂਦੀ ਹੈ ਕਿ ਦੇਸ਼ ਨੂੰ ਰਾਜਨੀਤੀ ਵਿੱਚ ਸੁਰੱਖਿਅਤ ਸੁਨਿਸ਼ਚਿਤ ਕਰਨ ਲਈ ਹੋਰ ਕੰਮ ਕਰਨ ਦੀ ਲੋੜ ਹੈ। ਪਹਿਲਾਂ ਹਾਈ ਸਕੂਲ ਅਧਿਆਪਕ ਰਹੇ ਡੋਇਲ ਅਕਤੂਬਰ 2024 ਵਿੱਚ ਸੰਸਦ ਵਿੱਚ ਨਿਊਜ਼ੀਲੈਂਡ ਦੇ ਪਹਿਲੇ ਖੁੱਲ੍ਹੇ ਤੌਰ ਤੇ ਨਾਨ ਬਾਈਨਰੀ ਐਮਪੀ ਵਜੋਂ ਦਾਖਲ ਹੋਏ ਸਨ। ਹੁਣ ਉਹਨਾਂ ਦੀ ਜਗ੍ਹਾ ਕ੍ਰਾਈਸਟਚਰਚ ਦੇ ਸਾਬਕਾ ਸਿਟੀ ਕੌਂਸਲਰ ਮਾਈਕ ਡੇਵਿਡਸਨ ਲੈਣਗੇ। ਗ੍ਰੀਨ ਪਾਰਟੀ ਲਈ ਇਹ ਕਾਰਜਕਾਲ ਉਥਲ-ਪੁਥਲ ਭਰਿਆ ਰਿਹਾ ਹੈ। ਗੋਲਡਿਜ਼ ਗਾਹਰਮਾਨ ਦੇ ਸ਼ਾਪਲਿਫਟਿੰਗ ਸਕੈਂਡਲ ਤੋਂ ਲੈ ਕੇ ਦਾਰਲਿੰਟਾਨਾ ਦੇ ਮਾਈਗ੍ਰੈਂਟ ਸ਼ੋਸ਼ਣ ਮਾਮਲੇ ਦੇ ਵਿੱਚ ਅਤੇ ਫਾਆਨਾ ਫੈਂਸੋ ਕੋਲਿੰਸ ਦੀ ਅਚਾਨਕ ਮੌਤ ਨਾਲ ਗ੍ਰੀਨ ਪਾਰਟੀ ਨੂੰ ਬਹੁਤ ਹੀ ਉਤਾਰ ਚੜ੍ਹਾਅ ਦਾ ਸਾਹਮਣਾ ਕਰਨਾ ਪਿਆ। ਨਿਊਜ਼ੀਲੈਂਡ ਦੀ ਸਿਆਸਤ ਦੇ ਵਿੱਚ ਉਸ ਵੇਲੇ ਉਥਲ-ਪੁਥਲ ਮਚ ਗਈ ਜਦੋਂ ਗ੍ਰੀਨ ਪਾਰਟੀ ਦੇ ਐਮਪੀ ਬੈਂਜਾਮਿਨ ਡੋਇਲ ਨੇ ਅਚਾਨਕ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ। ਉਹ 3 ਅਕਤੂਬਰ ਨੂੰ ਸੰਸਦ ਛੱਡ ਰਹੇ ਹਨ। ਡੋਇਲ ਨੇ ਕਿਹਾ ਕਿ ਉਹਨਾਂ ਨੇ ਆਪਣੀ ਖੁਸ਼ਹਾਲੀ ਅਤੇ ਪਰਿਵਾਰ ਦੀ ਸੁਰੱਖਿਆ ਨੂੰ ਪਹਿਲ ਦਿੱਤੀ ਹੈ, ਖਾਸ ਕਰ ਉਸ ਵੇਲੇ ਜਦੋਂ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ, ਹਿੰਸਾ ਅਤੇ ਨਫ਼ਰਤ ਭਰੇ ਭਾਸ਼ਣਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਡੋਇਲ ਨੇ ਜ਼ੋਰ ਦਿੰਦਿਆਂ ਕਿਹਾ ਕਿ ਨਿਊਜ਼ੀਲੈਂਡ ਦੀ ਰਾਜਨੀਤੀ ਨੂੰ ਹੋਰ ਸੁਰੱਖਿਅਤ ਅਤੇ ਸਭ ਤੋਂ ਸਹਿਜਮਈ ਥਾਂ ਬਣਾਉਣ ਦੀ ਲੋੜ ਹੈ। ਗ੍ਰੀਨ ਪਾਰਟੀ ਦੀ ਕੋ ਲੀਡਰ ਮਾਰਾਮਾ ਡੇਵਿਡਸਨ ਨੇ ਉਹਨਾਂ ਦੇ ਯੋਗਦਾਨ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਇਹ ਘਟਨਾ ਦਰਸਾਉਂਦੀ ਹੈ ਕਿ ਦੇਸ਼ ਨੂੰ ਰਾਜਨੀਤੀ ਵਿੱਚ ਸੁਰੱਖਿਅਤ ਸੁਨਿਸ਼ਚਿਤ ਕਰਨ ਲਈ ਹੋਰ ਕੰਮ ਕਰਨ ਦੀ ਲੋੜ ਹੈ। ਪਹਿਲਾਂ ਹਾਈ ਸਕੂਲ ਅਧਿਆਪਕ ਰਹੇ ਡੋਇਲ ਅਕਤੂਬਰ 2024 ਵਿੱਚ ਸੰਸਦ ਵਿੱਚ ਨਿਊਜ਼ੀਲੈਂਡ ਦੇ ਪਹਿਲੇ ਖੁੱਲ੍ਹੇ ਤੌਰ ਤੇ ਨਾਨ ਬਾਈਨਰੀ ਐਮਪੀ ਵਜੋਂ ਦਾਖਲ ਹੋਏ ਸਨ। ਹੁਣ ਉਹਨਾਂ ਦੀ ਜਗ੍ਹਾ ਕ੍ਰਾਈਸਟਚਰਚ ਦੇ ਸਾਬਕਾ ਸਿਟੀ ਕੌਂਸਲਰ ਮਾਈਕ ਡੇਵਿਡਸਨ ਲੈਣਗੇ। ਗ੍ਰੀਨ ਪਾਰਟੀ ਲਈ ਇਹ ਕਾਰਜਕਾਲ ਉਥਲ-ਪੁਥਲ ਭਰਿਆ ਰਿਹਾ ਹੈ। ਗੋਲਡਿਜ਼ ਗਾਹਰਮਾਨ ਦੇ ਸ਼ਾਪਲਿਫਟਿੰਗ ਸਕੈਂਡਲ ਤੋਂ ਲੈ ਕੇ ਦਾਰਲਿੰਟਾਨਾ ਦੇ ਮਾਈਗ੍ਰੈਂਟ ਸ਼ੋਸ਼ਣ ਮਾਮਲੇ ਦੇ ਵਿੱਚ ਅਤੇ ਫਾਆਨਾ ਫੈਂਸੋ ਕੋਲਿੰਸ ਦੀ ਅਚਾਨਕ ਮੌਤ ਨਾਲ ਗ੍ਰੀਨ ਪਾਰਟੀ ਨੂੰ ਬਹੁਤ ਹੀ ਉਤਾਰ ਚੜ੍ਹਾਅ ਦਾ ਸਾਹਮਣਾ ਕਰਨਾ ਪਿਆ। ਨਿਊਜ਼ੀਲੈਂਡ ਦੀ ਸਿਆਸਤ ਦੇ ਵਿੱਚ ਉਸ ਵੇਲੇ ਉਥਲ-ਪੁਥਲ ਮਚ ਗਈ ਜਦੋਂ ਗ੍ਰੀਨ ਪਾਰਟੀ ਦੇ ਐਮਪੀ ਬੈਂਜਾਮਿਨ ਡੋਇਲ ਨੇ ਅਚਾਨਕ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ। ਉਹ 3 ਅਕਤੂਬਰ ਨੂੰ ਸੰਸਦ ਛੱਡ ਰਹੇ ਹਨ। ਡੋਇਲ ਨੇ ਕਿਹਾ ਕਿ ਉਹਨਾਂ ਨੇ ਆਪਣੀ ਖੁਸ਼ਹਾਲੀ ਅਤੇ ਪਰਿਵਾਰ ਦੀ ਸੁਰੱਖਿਆ ਨੂੰ ਪਹਿਲ ਦਿੱਤੀ ਹੈ, ਖਾਸ ਕਰ ਉਸ ਵੇਲੇ ਜਦੋਂ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ, ਹਿੰਸਾ ਅਤੇ ਨਫ਼ਰਤ ਭਰੇ ਭਾਸ਼ਣਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਡੋਇਲ ਨੇ ਜ਼ੋਰ ਦਿੰਦਿਆਂ ਕਿਹਾ ਕਿ ਨਿਊਜ਼ੀਲੈਂਡ ਦੀ ਰਾਜਨੀਤੀ ਨੂੰ ਹੋਰ ਸੁਰੱਖਿਅਤ ਅਤੇ ਸਭ ਤੋਂ ਸਹਿਜਮਈ ਥਾਂ ਬਣਾਉਣ ਦੀ ਲੋੜ ਹੈ।
ਗ੍ਰੀਨ ਪਾਰਟੀ ਦੀ ਕੋ ਲੀਡਰ ਮਾਰਾਮਾ ਡੇਵਿਡਸਨ ਨੇ ਉਹਨਾਂ ਦੇ ਯੋਗਦਾਨ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਇਹ ਘਟਨਾ ਦਰਸਾਉਂਦੀ ਹੈ ਕਿ ਦੇਸ਼ ਨੂੰ ਰਾਜਨੀਤੀ ਵਿੱਚ ਸੁਰੱਖਿਅਤ ਸੁਨਿਸ਼ਚਿਤ ਕਰਨ ਲਈ ਹੋਰ ਕੰਮ ਕਰਨ ਦੀ ਲੋੜ ਹੈ। ਪਹਿਲਾਂ ਹਾਈ ਸਕੂਲ ਅਧਿਆਪਕ ਰਹੇ ਡੋਇਲ ਅਕਤੂਬਰ 2024 ਵਿੱਚ ਸੰਸਦ ਵਿੱਚ ਨਿਊਜ਼ੀਲੈਂਡ ਦੇ ਪਹਿਲੇ ਖੁੱਲ੍ਹੇ ਤੌਰ ਤੇ ਨਾਨ ਬਾਈਨਰੀ ਐਮਪੀ ਵਜੋਂ ਦਾਖਲ ਹੋਏ ਸਨ। ਹੁਣ ਉਹਨਾਂ ਦੀ ਜਗ੍ਹਾ ਕ੍ਰਾਈਸਟਚਰਚ ਦੇ ਸਾਬਕਾ ਸਿਟੀ ਕੌਂਸਲਰ ਮਾਈਕ ਡੇਵਿਡਸਨ ਲੈਣਗੇ। ਗ੍ਰੀਨ ਪਾਰਟੀ ਲਈ ਇਹ ਕਾਰਜਕਾਲ ਉਥਲ-ਪੁਥਲ ਭਰਿਆ ਰਿਹਾ ਹੈ। ਗੋਲਡਿਜ਼ ਗਾਹਰਮਾਨ ਦੇ ਸ਼ਾਪਲਿਫਟਿੰਗ ਸਕੈਂਡਲ ਤੋਂ ਲੈ ਕੇ ਦਾਰਲਿੰਟਾਨਾ ਦੇ ਮਾਈਗ੍ਰੇਟ ਸ਼ੋਸ਼ਣ ਮਾਮਲੇ ਦੇ ਵਿੱਚ ਅਤੇ ਫਾਆਨਾ ਫੈਂਸੋ ਕੋਲਿੰਸ ਦੀ ਅਚਾਨਕ ਮੌਤ ਨਾਲ ਗ੍ਰੀਨ ਪਾਰਟੀ ਨੂੰ ਬਹੁਤ ਹੀ ਉਤਾਰ ਚੜ੍ਹਾਅ ਦਾ ਸਾਹਮਣਾ ਕਰਨਾ ਪਿਆ। ਨਿਊਜ਼ੀਲੈਂਡ ਦੀ ਸਿਆਸਤ ਦੇ ਵਿੱਚ ਉਸ ਵੇਲੇ ਉਥਲ-ਪੁਥਲ ਮਚ ਗਈ ਜਦੋਂ ਗ੍ਰੀਨ ਪਾਰਟੀ ਦੇ ਐਮਪੀ ਬੈਂਜਾਮਿਨ ਡੋਇਲ ਨੇ ਅਚਾਨਕ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ। ਉਹ 3 ਅਕਤੂਬਰ ਨੂੰ ਸੰਸਦ ਛੱਡ ਰਹੇ ਹਨ। ਡੋਇਲ ਨੇ ਕਿਹਾ ਕਿ ਉਹਨਾਂ ਨੇ ਆਪਣੀ ਖੁਸ਼ਹਾਲੀ ਅਤੇ ਪਰਿਵਾਰ ਦੀ ਸੁਰੱਖਿਆ ਨੂੰ ਪਹਿਲ ਦਿੱਤੀ ਹੈ, ਖਾਸ ਕਰ ਉਸ ਵੇਲੇ ਜਦੋਂ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ, ਹਿੰਸਾ ਅਤੇ ਨਫ਼ਰਤ ਭਰੇ ਭਾਸ਼ਣਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਡੋਇਲ ਨੇ ਜ਼ੋਰ ਦਿੰਦਿਆਂ ਕਿਹਾ ਕਿ ਨਿਊਜ਼ੀਲੈਂਡ ਦੀ ਰਾਜਨੀਤੀ ਨੂੰ ਹੋਰ ਸੁਰੱਖਿਅਤ ਅਤੇ ਸਭ ਤੋਂ ਸਹਿਜਮਈ ਥਾਂ ਬਣਾਉਣ ਦੀ ਲੋੜ ਹੈ। ਗ੍ਰੀਨ ਪਾਰਟੀ ਦੀ ਕੋ ਲੀਡਰ ਮਾਰਾਮਾ ਡੇਵਿਡਸਨ ਨੇ ਉਹਨਾਂ ਦੇ ਯੋਗਦਾਨ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਇਹ ਘਟਨਾ ਦਰਸਾਉਂਦੀ ਹੈ ਕਿ ਦੇਸ਼ ਨੂੰ ਰਾਜਨੀਤੀ ਵਿੱਚ ਸੁਰੱਖਿਅਤ ਸੁਨਿਸ਼ਚਿਤ ਕਰਨ ਲਈ ਹੋਰ ਕੰਮ ਕਰਨ ਦੀ ਲੋੜ ਹੈ। ਪਹਿਲਾਂ ਹਾਈ ਸਕੂਲ ਅਧਿਆਪਕ ਰਹੇ ਡੋਇਲ ਅਕਤੂਬਰ 2024 ਵਿੱਚ ਸੰਸਦ ਵਿੱਚ ਨਿਊਜ਼ੀਲੈਂਡ ਦੇ ਪਹਿਲੇ ਖੁੱਲ੍ਹੇ ਤੌਰ ਤੇ ਨਾਨ ਬਾਈਨਰੀ ਐਮਪੀ ਵਜੋਂ ਦਾਖਲ ਹੋਏ ਸਨ। ਹੁਣ ਉਹਨਾਂ ਦੀ ਜਗ੍ਹਾ ਕ੍ਰਾਈਸਟਚਰਚ ਦੇ ਸਾਬਕਾ ਸਿਟੀ ਕੌਂਸਲਰ ਮਾਈਕ ਡੇਵਿਡਸਨ ਲੈਣਗੇ। ਗ੍ਰੀਨ ਪਾਰਟੀ ਲਈ ਇਹ ਕਾਰਜਕਾਲ ਉਥਲ-ਪੁਥਲ ਭਰਿਆ ਰਿਹਾ ਹੈ। ਗੋਲਡਿਜ਼ ਗਾਹਰਮਾਨ ਦੇ ਸ਼ਾਪਲਿਫਟਿੰਗ ਸਕੈਂਡਲ ਤੋਂ ਲੈ ਕੇ ਦਾਰਲਿੰਟਾਨਾ ਦੇ ਮਾਈਗ੍ਰੇਟ ਸ਼ੋਸ਼ਣ ਮਾਮਲੇ ਦੇ ਵਿੱਚ ਅਤੇ ਫਾਆਨਾ ਫੈਂਸੋ ਕੋਲਿੰਸ ਦੀ ਅਚਾਨਕ ਮੌਤ ਨਾਲ ਗ੍ਰੀਨ ਪਾਰਟੀ ਨੂੰ ਬਹੁਤ ਹੀ ਉਤਾਰ ਚੜ੍ਹਾਅ ਦਾ ਸਾਹਮਣਾ ਕਰਨਾ ਪਿਆ। ਨਿਊਜ਼ੀਲੈਂਡ ਦੀ ਸਿਆਸਤ ਦੇ ਵਿੱਚ ਉਸ ਵੇਲੇ ਉਥਲ-ਪੁਥਲ ਮਚ ਗਈ ਜਦੋਂ ਗ੍ਰੀਨ ਪਾਰਟੀ ਦੇ ਐਮਪੀ ਬੈਂਜਾਮਿਨ ਡੋਇਲ ਨੇ ਅਚਾਨਕ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ। ਉਹ 3 ਅਕਤੂਬਰ ਨੂੰ ਸੰਸਦ ਛੱਡ ਰਹੇ ਹਨ। ਡੋਇਲ ਨੇ ਕਿਹਾ ਕਿ ਉਹਨਾਂ ਨੇ ਆਪਣੀ ਖੁਸ਼ਹਾਲੀ ਅਤੇ ਪਰਿਵਾਰ ਦੀ ਸੁਰੱਖਿਆ ਨੂੰ ਪਹਿਲ ਦਿੱਤੀ ਹੈ, ਖਾਸ ਕਰ ਉਸ ਵੇਲੇ ਜਦੋਂ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ, ਹਿੰਸਾ ਅਤੇ ਨਫ਼ਰਤ ਭਰੇ ਭਾਸ਼ਣਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਡੋਇਲ ਨੇ ਜ਼ੋਰ ਦਿੰਦਿਆਂ ਕਿਹਾ ਕਿ ਨਿਊਜ਼ੀਲੈਂਡ ਦੀ ਰਾਜਨੀਤੀ ਨੂੰ ਹੋਰ ਸੁਰੱਖਿਅਤ ਅਤੇ ਸਭ ਤੋਂ ਸਹਿਜਮਈ ਥਾਂ ਬਣਾਉਣ ਦੀ ਲੋੜ ਹੈ। ਗ੍ਰੀਨ ਪਾਰਟੀ ਦੀ ਕੋ ਲੀਡਰ ਮਾਰਾਮਾ ਡੇਵਿਡਸਨ ਨੇ ਉਹਨਾਂ ਦੇ ਯੋਗਦਾਨ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਇਹ ਘਟਨਾ ਦਰਸਾਉਂਦੀ ਹੈ ਕਿ ਦੇਸ਼ ਨੂੰ ਰਾਜਨੀਤੀ ਵਿੱਚ ਸੁਰੱਖਿਅਤ ਸੁਨਿਸ਼ਚਿਤ ਕਰਨ ਲਈ ਹੋਰ ਕੰਮ ਕਰਨ ਦੀ ਲੋੜ ਹੈ। ਪਹਿਲਾਂ ਹਾਈ ਸਕੂਲ ਅਧਿਆਪਕ ਰਹੇ ਡੋਇਲ ਅਕਤੂਬਰ 2024 ਵਿੱਚ ਸੰਸਦ ਵਿੱਚ ਨਿਊਜ਼ੀਲੈਂਡ ਦੇ ਪਹਿਲੇ ਖੁੱਲ੍ਹੇ ਤੌਰ ਤੇ ਨਾਨ ਬਾਈਨਰੀ ਐਮਪੀ ਵਜੋਂ ਦਾਖਲ ਹੋਏ ਸਨ। ਹੁਣ ਉਹਨਾਂ ਦੀ ਜਗ੍ਹਾ ਕ੍ਰਾਈਸਟਚਰਚ ਦੇ ਸਾਬਕਾ ਸਿਟੀ ਕੌਂਸਲਰ ਮਾਈਕ ਡੇਵਿਡਸਨ ਲੈਣਗੇ। ਗ੍ਰੀਨ ਪਾਰਟੀ ਲਈ ਇਹ ਕਾਰਜਕਾਲ ਉਥਲ-ਪੁਥਲ ਭਰਿਆ ਰਿਹਾ ਹੈ। ਗੋਲਡਿਜ਼ ਗਾਹਰਮਾਨ ਦੇ ਸ਼ਾਪਲਿਫਟਿੰਗ ਸਕੈਂਡਲ ਤੋਂ ਲੈ ਕੇ ਦਾਰਲਿੰਟਾਨਾ ਦੇ ਮਾਈਗ੍ਰੇਟ ਸ਼ੋਸ਼ਣ ਮਾਮਲੇ ਦੇ ਵਿੱਚ ਅਤੇ ਫਾਆਨਾ ਫੈਂਸੋ ਕੋਲਿੰਸ ਦੀ ਅਚਾਨਕ ਮੌਤ ਨਾਲ ਗ੍ਰੀਨ ਪਾਰਟੀ ਨੂੰ ਬਹੁਤ ਹੀ ਉਤਾਰ ਚੜ੍ਹਾਅ ਦਾ ਸਾਹਮਣਾ ਕਰਨਾ।